ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ ਅੱਜ ਆਪਾਂ ਬਣਾਵਾਂਗੇ ਮੂੰਗਰੇ ਦੀ ਭੁਰਜੀ। ਤੇ ਜਿਹੜੀ ਭੁਰਜੀ ਹੈ ਸਾਡੀ, ਤੁਸੀਂ ਦੇਖ ਸਕਦੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਟਮਾਟਰ ਵਗੈਰਾ, ਆਲੂ ਵਗੈਰਾ ਪਾ ਕੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰੀਕੇ ਨਾਲ ਭੁਰਜੀ ਬਣਾ ਕੇ ਦੇਖੋ, ਬਹੁਤ ਹੀ ਸਵਾਦ ਬਣਦੀ ਹੈ। ਅਤੇ ਭੁਰਜੀ ਬਣਾਉਣੇ ਵਾਸਤੇ ਸਾਨੂੰ ਚਾਹੀਦੀ ਹੈ ਮੂੰਗਰੇ। ਇਸ ਤਰੀਕੇ ਨਾਲ ਜਿਹੜੇ ਮੂਲੀਆਂ ਪੱਕ ਜਾਂਦੀਆਂ ਨਾ, ਉਸ ਤੋਂ ਬਾਅਦ ਮੂੰਗਰੇ ਹੁੰਦੇ ਆ। ਅਤੇ ਉਹਦੇ ਵਿੱਚ ਸਮਾਨ ਜਿਹੜਾ ਪੈਣਾ ਤੁਸੀਂ ਦੇਖ ਸਕਦੇ ਹੋ: ਆਲੂ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਅਤੇ ਅਦਰਕ ਅਤੇ ਮੂੰਗਰੇ। ਮੂੰਗਰੇ ਆਪਾਂ ਇਸ ਤਰੀਕੇ ਨਾਲ ਕੱਟ ਲਏ ਸੀਗੇ ਸਾਰੇ ਕਰਦ ਦੇ ਨਾਲ। ਇਸ ਤਰੀਕੇ ਨਾਲ ਕੱਟ ਕੇ ਸਾਰੇ ਆਪਾਂ ਕੱਟ ਲਏ ਆ ਇਸ ਤਰੀਕੇ ਨਾਲ। ਅਤੇ ਅਤੇ ਆਪਾਂ ਕਰਾਂਗੇ ਗੈਸ ਔਨ। ਗੈਸ ਔਨ ਕਰਨ ਤੋਂ ਬਾਅਦ ਉੱਪਰ ਰੱਖਾਂਗੇ ਫਰਾਈ ਪੈਨ। ਫਰਾਈ ਪੈਨ ਰੱਖਣ ਤੋਂ ਬਾਅਦ ਅਤੇ ਜਿਹੜਾ ਸਾਡਾ ਫਰਾਈ ਪੈਨ ਗਰਮ ਹੋ ਗਿਆ, ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਰਿਫਾਈਨਡ ਓਇਲ। ਤੁਸੀਂ ਕੁਕਿੰਗ ਓਇਲ ਕੋਈ ਵੀ ਵਰਤ ਸਕਦੇ ਹੋ। ਅਤੇ ਜਦ ਸਾਡਾ ਰਿਫਾਈਨਡ ਗਰਮ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਅੱਧਾ ਚਮਚਾ ਪਾਵਾਂਗੇ ਜੀਰੇ ਦਾ। ਜੀਰਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅਦਰਕ ਅਤੇ ਲਸਣ ਲੰਬਾ ਲੰਬਾ ਕੱਟ ਕੇ। ਅਦਰਕ ਲਸਣ ਜਦ ਪਾ ਤਾ, ਇਹਨੂੰ ਚਮਚੇ ਨਾਲ ਆਪਾਂ ਹਿਲਾ ਦੇਵਾਂਗੇ ਇਸ ਤਰੀਕੇ ਦੇ ਨਾਲ। ਸਾਡਾ ਅਦਰਕ ਲਸਣ ਭੁੰਨ ਹੋ ਗਿਆ ਅਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਭੁੰਨ ਹੋਣ ਤੋਂ ਬਾਅਦ ਇਸ ਤਰੀਕੇ ਨਾਲ ਜਦੋਂ ਪਿਆਜ਼ ਭੁੰਨ ਹੋ ਗਏ ਅਤੇ ਉਸ ਤੋਂ ਬਾਅਦ ਇਹਨੂੰ ਹੌਲੀ ਹੌਲੀ ਛੇੜਾ ਦੇ ਕੇ, ਛੇੜਾ ਦੇਣ ਤੋਂ ਬਾਅਦ ਜਦ ਇਹ ਬਰਾਊਨ ਜਿਹੇ ਹੋ ਜਾਣ ਇਸ ਤਰੀਕੇ ਨਾਲ ਹੌਲੀ ਹੌਲੀ, ਗੈਸ ਦਾ ਫਲੇਮ ਤੁਸੀਂ ਸਲੋ ਹੀ ਰੱਖਣਾ, ਇਸ ਤਰੀਕੇ ਨਾਲ ਬਰਾਊਨ ਹੋ ਜਾਣ, ਸੜਨੇ ਨਹੀਂ ਚਾਹੀਦੇ ਇਹ। ਅਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਹਲਦੀ ਦਾ ਅੱਧਾ ਚਮਚਾ। ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਐਡ ਨਹੀਂ ਕੀਤੇ, ਜੇ ਤੁਸੀਂ ਪਾਉਣਾ ਚਾਹੁੰਦੇ ਤਾਂ ਪਾ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ ਸਵਾਦ ਅਨੁਸਾਰ। ਹਾਂਜੀ, ਇਹਨੂੰ ਭੁੰਨਣ ਤੋਂ ਬਾਅਦ ਨਮਕ ਨੂੰ, ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਆਲੂ ਆ ਉਹ ਐਡ ਕਰ ਦੇਵਾਂਗੇ ਇਸ ਤਰੀਕੇ ਨਾਲ ਇਹਦੇ ਵਿੱਚ। ਤੁਸੀਂ ਆਪਣੀ ਮਰਜ਼ੀ ਨਾਲ ਲੰਬੇ ਲੰਬੇ ਵੀ ਕੱਟ ਸਕਦੇ ਹੋ। ਅਤੇ ਇਸ ਤਰੀਕੇ ਨਾਲ ਜਦ ਸਾਡੇ ਆਲੂ ਭੁੰਨ ਹੋ ਗਏ ਅਤੇ ਇਹਦੇ ਵਿੱਚ ਹੌਲੀ ਹੌਲੀ ਕਰਕੇ ਜਿਹੜੇ ਮੂੰਗਰੇ ਆ, ਮੂਲੀਆਂ ਦੇ ਮੂੰਗਰੇ ਜਿਹੜੇ ਹੁੰਦੇ ਆ, ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਹੌਲੀ ਹੌਲੀ ਪਾ ਕੇ ਟਮਾਟਰ ਤੁਸੀਂ ਬਾਅਦ ਵਿੱਚ ਪਾਇਓ ਇਸ ਤਰੀਕੇ ਦਾ, ਅਤੇ ਪਾਉਣ ਤੋਂ ਬਾਅਦ ਇਹਨਾਂ ਨੂੰ ਛੇੜਾ ਦੇ ਦੇਵਾਂਗੇ ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਇਹਨੂੰ ਢੱਕ ਦੇਵਾਂਗੇ ਇਸ ਤਰੀਕੇ ਦੇ ਨਾਲ ਪਲੇਟ ਦੇ ਨਾਲ, ਅਤੇ ਇਹਦੇ ਉੱਪਰ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਪਾਣੀ ਪਾਉਣ ਦਾ ਇਹ ਮਤਲਬ ਹੈ, ਜੇ ਆਪਾਂ ਪਾਣੀ ਉੱਪਰ ਪਾ ਤਾ, ਜਿਹੜਾ ਥੱਲੇ ਪਾਣੀ ਆ ਉਹ ਜ਼ਿਆਦਾ ਸੌਸ ਨਹੀਂ ਨਾਲ ਜਿਹੜੀ ਸਾਡੀ ਭੁਰਜੀ ਆ ਉਹ ਥੱਲੇ ਨਹੀਂ ਲੱਗੇਗੀ ਫਰਾਈ ਪੈਨ ਦੇ ਵਿੱਚ। ਤਾਂ ਦੋ ਜਾਂ ਤਿੰਨ ਮਿੰਟ ਬਾਅਦ ਭੁਰਜੀ ਹੋ ਜਾਣੀ ਆ ਅਤੇ ਆਪਾਂ ਇਹਨੂੰ ਢੱਕ ਦੇਵਾਂਗੇ ਇਸ ਤਰੀਕੇ ਨਾਲ। ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਦਿਓ ਪਲੇਟ ਦੇ ਉੱਪਰ ਅਤੇ ਗੈਸ ਦਾ ਜਿਹੜਾ ਫਲੇਮ ਆ ਸਲੋ ਰੱਖ ਦਿਓ। ਜਿਹੜੀ ਸਾਡੀ ਭੁਰਜੀ ਆ ਤਕਰੀਬਨ ਬਣ ਕੇ ਤਿਆਰ ਹੋ ਚੁੱਕੀ ਆ, ਤਾਂ ਆਪਾਂ ਗੈਸ ਕਰ ਦੇਵਾਂਗੇ ਬੰਦ। ਤਾਂ ਇਹਨੂੰ ਆਪਾਂ ਲਵਾਂਗੇ ਲਾਹ। ਜਿਹੜੀ ਸਾਡੀ ਭੁਰਜੀ ਆ ਬਣ ਕੇ ਤਿਆਰ ਹੋ ਚੁੱਕੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਡੀ ਐਮ ਕਰਕੇ ਤੁਸੀਂ ਸੁਝਾਅ ਦੇ ਸਕਦੇ ਹੋ। ਧੰਨਵਾਦ। ਤੁਸੀਂ।